Barnala ਦੇ ਪਿੰਡ ਕਾਹਨੇ ਕੇ ’ਚ ਘਰ ਅੰਦਰ ਸੁੱਤੇ ਪਏ ਨਿਹੰਗ ਸਿੰਘ ਦਾ ਕਤਲ ਹੋਇਆ ਹੈ। ਮ੍ਰਿਤਕ ਦੀ ਪਛਾਣ ਗੁਰਦਿਆਲ ਸਿੰਘ ਵਜੋਂ ਹੋਈ ਹੈ। ਅਣਪਛਾਤੇ ਵਿਅਕਤੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਨਿਹੰਗ ਗੁਰਦਿਆਲ ਸਿੰਘ ਉਰਫ ਜਸਵਿੰਦਰ ਸਿੰਘ ਆਪਣੇ ਘਰ 'ਚ ਬਣਾਈ ਨਿਹੰਗ ਛਾਉਣੀ 'ਚ ਸੁੱਤਾ ਪਿਆ ਸੀ, ਜਿਸ ਦਾ ਅਣਪਛਾਤੇ ਕਾਤਲਾਂ ਨੇ ਗਲੇ ਤੇ ਤੇਜ਼ਧਾਰ ਹਥਿਆਰਾਂ ਦੇ ਵਾਰ ਕਰਕੇ ਕਤਲ ਕਰ ਦਿੱਤਾ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਕਤਲ ਦਾ ਮਾਮਲਾ ਆਇਆ ਜੀ, ਗੁਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ। ਬੰਦੇ ਆਏ ਨੇ, ਆ ਕੇ ਕੰਧ ਟੱਪ ਕੇ ਕਤਲ ਕਰਕੇ ਭੱਗ ਗਏ ਜੀ। ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ। ਪਹਿਲਾਂ ਪਰਿਵਾਰ ਰਹਿੰਦਾ ਸੀਗਾ ਜੀ ਸਾਰਾ, ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲੈਣੇ ਨੇ, ਇੱਥੇ ਛਾਉਣੀ ਬਣਾ ਲਈ ਸੀ ਆਪਣੀ। ਨਿਹੰਗ ਸਿੰਘ ਸੀਗੇ, ਬਾਣੀ ਪੜ੍ਹਦੇ ਸੀ। ਨਹੀਂ ਜੀ, ਹਾਲੇ ਕੋਈ ਪਤਾ ਨਹੀਂ। ਤੇਜ਼ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇਗੇ, ਗਲ ਵੱਢਿਆ ਇੱਥੋਂ ਤੇ ਨਾਲ ਆਹ ਜਬਾੜਾ ਵੱਢਿਆ ਹੋਇਆ ਸਾਰਾ ਇੱਥੋਂ, ਬੇ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਜੀ। ਮੰਗ ਤਾਂ ਇਹੀ ਕਰਦਾ ਜੀ, ਬੰਦਿਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ, ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇ, ਕਾਰਵਾਈ ਹੋਵੇ ਸਾਰੀ, ਅੱਗੇ ਤੋਂ ਇਹੋ ਜਿਹੀ ਗੱਲ ਨਾ ਹੋਵੇ ਕੋਈ। ਇਹ ਕਿਹੜਾ ਕਿਸੇ ਨੂੰ ਕੁਝ ਕਹਿੰਦਾ ਸੀਗਾ, ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ। ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ ਅਠਾਰਾਂ ਵੀਹ ਸਾਲ। ਹਾਂਜੀ, ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ, ਗੁਰਬਾਣੀ ਪੜ੍ਹਾ ਰਹੇ ਸੀ ਬੱਚਿਆਂ ਨੂੰ, ਬਹੁਤ ਬੱਚੇ ਪੜ੍ਹਾਏ ਨੇ ਇਹਨਾਂ ਨੇ ਇੱਥੇ। ਅਸੀਂ ਵੀ ਇਹਨਾਂ ਤੋਂ ਪੜ੍ਹੇ ਹੋਏ ਹਾਂ, ਖੁਦ ਆਪ ਇਹਨਾਂ ਤੋਂ ਪੜ੍ਹੇ ਹਾਂ ਜੀ, ਨਾਲ ਇਕੱਠੇ ਰਹਿੰਦੇ ਰਹੇ ਹਾਂ। ਮੰਗ ਤਾਂ ਜੀ ਬੰਦਿਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਅੱਜ ਸੁਬਾਹ ਕਰੀਬ ਸਾਢੇ ਸੱਤ ਵਜੇ ਮੈਨੂੰ ਇੱਕ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਵੀ ਗੁਰਦਿਆਲ ਸਿੰਘ ਆ ਜਿਹੜਾ ਇੱਥੇ ਛਾਉਣੀ 'ਚ ਰਹਿੰਦਾ ਉਹਦੇ ਘਰ 'ਚ ਪੁਰਾਣੇ 'ਚ, ਵੀ ਉਹਦਾ ਕੋਈ ਕਤਲ ਕਰ ਗਿਆ। ਉਸੇ ਟਾਈਮ ਅਸੀਂ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੈਂ ਮੌਕੇ 'ਤੇ ਆਇਆ ਖੁਦ ਟੀਮ ਪਾਰਟੀ ਲੈ ਕੇ। ਅਸੀਂ ਜਦ ਆ ਕੇ ਦੇਖਿਆ, ਇਹ ਮੰਜਾ 'ਤੇ ਪਿਆ ਸੀਗਾ ਅਤੇ ਕੂਲਰ ਲੱਗਿਆ ਹੋਇਆ ਸੀਗਾ ਇੱਥੇ, ਅਤੇ ਕਿਸੇ ਨੇ ਕੁਛ ਤੇਜ਼ ਧਾਰ ਹਥਿਆਰਾਂ ਨਾਲ ਇਹਦੇ ਧੌਣ 'ਤੇ ਵਾਰ ਕੀਤੇ ਹੋਏ ਸੀਗੇ, ਖੂਨ ਨਾਲ ਲੱਥਪੱਥ ਹੋਇਆ ਪਿਆ ਸੀਗਾ ਸਾਰਾ। ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਆਬਜ਼ਰਵ ਕਰ ਰਹੇ ਹੈਗੇ ਅਤੇ ਸੀ ਸੀ ਟੀ ਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਵੀ ਕਿੱਧਰੋਂ ਆਏ ਆ ਬੰਦੇ, ਕੌਣ ਸੀਗੇ। ਫੋਰੈਂਸਿਕ ਟੀਮ ਸਾਡੀ ਸਪੈਸ਼ਲ ਆਈ ਹੋਈ ਆ, ਡੌਗ ਸਕੁਆਡ ਵੀ ਆ ਕੇ ਗਿਆ ਹੈਗਾ, ਉਹ ਵੀ ਆਪਦਾ ਪਾਰਟੀਆਂ ਚੈੱਕ ਕਰ ਰਹੀਆਂ ਨੇਗੀਆਂ। ਅਸੀਂ ਵੀ ਸੀ ਸੀ ਟੀ ਵੀ ਕੈਮਰੇ ਖੰਗਾਲ ਰਹੇ ਹੈਗੇ ਵੀ ਬੰਦੇ ਕਿੱਧਰੋਂ ਆਏ ਅਤੇ ਕੌਣ ਨੇਗੇ। ਜਲਦੀ ਹੀ ਉਹਨਾਂ ਨੂੰ ਟਰੇਸ ਕਰਕੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਅੱਜ ਫਸਟ ਜੁਲਾਈ ਹੈਗਾ, ਨਵੇਂ ਧਾਰਾਂ ਦੇ ਵਿੱਚ ਇਹ ਮੁਕੱਦਮੇ ਦਰਜ ਹੋਊਗਾ। ਪਹਿਲਾਂ ਤਿੰਨ ਸੌ ਦੋ 'ਚ ਹੁੰਦਾ ਸੀਗਾ, ਹੁਣ ਇਹ ਇੱਕ ਸੌ ਤਿੰਨ ਜਿਮਨ ਇੱਕ ਉਹਦੇ ਤਹਿਤ ਅਸੀਂ ਮੁਕੱਦਮਾ ਦੇ ਰਹੇ ਹਾਂ। ਉਹ ਇਕੱਲਾ ਹੀ ਰਹਿੰਦਾ ਸੀਗਾ। ਇਹ ਤਿੰਨ ਭਰਾ ਨੇ, ਬਾਕੀ ਦੋ ਭਰਾ ਇਹਦੇ ਪਿੰਡ 'ਚ ਰਹਿੰਦੇ ਨੇਗੇ, ਉਹ ਵਿਆਹੇ ਹੋਏ ਨੇ, ਇਹ ਛੜਾ ਹੈਗਾ। ਇਸ ਮਕਾਨ ਦੇ ਵਿੱਚ ਇਕੱਲਾ ਹੀ ਰਹਿੰਦਾ ਸੀਗਾ। ਬੁੱਢੇ ਦਲ ਦੇ ਨਾਲ ਇਹ ਸੰਬੰਧ ਸੀਗਾ ਇਹਦਾ ਅਤੇ ਇੱਥੇ ਪਾਠ ਪੂਜਾ ਕਰਦਾ ਸੀ, ਉਹਦੀ ਸੰਥਿਆ ਲੈਂਦਾ ਸੀਗਾ।